POSU-NAMA ਚੈਨਲ ਦੀ ਟੀਮ ਅੱਜ ਪਰਮ ਸੰਤ 108 ਬਾਬਾ ਗੋਬਿੰਦ ਦਾਸ ਜੀ ਦੇ ਦਰਬਾਰ ਗੋਬਿੰਦ ਨਗਰ ਦੇ ਵਿੱਚ ਮੌਜੂਦ ਹੈ ਔਰ ਦੱਸ ਦਈਏ ਕਿ ਇਸ ਦਰਬਾਰ ਦੇ ਬਾਰੇ ਮੇਰੇ ਕੋਲ ਸ਼ਬਦ ਖਤਮ ਹੋ ਜਾਂਦੇ ਹੈ, ਕਿਉਂਕਿ ਮੈਨੂੰ ਇਸ ਦਰਬਾਰ ਦੇ ਵਿੱਚ ਦੋ ਤਿੰਨ ਵਾਰੀ ਆਉਣ ਦਾ ਮੌਕਾ ਮਿਲਿਆ ਹੈ। ਸੰਗਤ ਦੇ ਨਾਲ ਗੱਲਬਾਤ ਕੀਤੀ ਹੈ ਔਰ ਮੌਜੂਦਾ ਸੰਤ ਸਤਿਗੁਰ ਬਾਬਾ ਦੇਸ ਰਾਜ ਜੀ, ਜਿਨ੍ਹਾਂ ਦੇ ਪ੍ਰਵਚਨ ਵੀ ਸੁਣਨ ਦਾ ਮੌਕਾ ਕਈ ਵਾਰ ਮਿਲਿਆ ਔਰ ਉਹਨਾਂ ਨਾਲ ਆਮ ਵੀ ਸੁਭਾਵਿਕ ਤੌਰ ਤੇ ਵੀ ਜਦੋਂ ਗੱਲਬਾਤ ਹੁੰਦੀ ਹੈ ਤਾਂ ਦਿਲ ਕਰਦਾ ਕਿ ਉਹ ਬੋਲੀ ਜਾਣ ਤੇ ਅਸੀਂ ਉਹਨਾਂ ਦੇ ਚਿਹਰੇ ਵੱਲ ਵੇਖੀ ਜਾਈਏ। ਜਦੋਂ ਜਦੋਂ ਵੀ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ ਤੇ ਉਹ ਫਿਜ਼ੀਕਲੀ ਵੀ ਹਮੇਸ਼ਾ ਖੜੇ ਹੁੰਦੇ ਨੇ ਔਰ ਫਾਈਨੈਂਸ਼ੀਅਲ ਵੀ, ਆਰਥਿਕ ਤੌਰ ਤੇ ਵੀ ਹਮੇਸ਼ਾ ਮਦਦ ਕਰਦੇ ਨੇ। ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ 1815 ਗਜ ਜਿਹੜੀ ਜ਼ਮੀਨ ਪਟਿਆਲੇ ਵਿਖੇ ਲਿੱਤੀ ਹੈ ਮਨੁੱਖਤਾ ਦੀ ਭਲਾਈ ਵਾਸਤੇ, ਉਸ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ। ਕਿਸ ਤਰ੍ਹਾਂ ਦਾ ਪਾਇਆ ਹੈ, ਕਿਸ ਤਰ੍ਹਾਂ ਵਿਚਰਦੇ ਨੇ, ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਅਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰ ਚੰਦ ਜੀ ਇਸ ਵਕਤ ਜੁੜੇ ਹੋਏ ਨੇ। ਜੱਸਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ ਇਸ ਦਰਬਾਰ ਨੂੰ ਲੈ ਕੇ, ਮੌਜੂਦਾ ਸੰਤ ਸਤਿਗੁਰ ਨੂੰ ਲੈ ਕੇ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਦੀ ਨਸ਼ੀਨ 108 ਸੰਤ ਦੇਸਰਾਜ ਜੀ, ਜਿਹੜੇ ਕਿ ਸੰਤ ਗੋਬਿੰਦ ਦਾਸ ਜੀ ਗੋਬਿੰਦ ਨਗਰ ਦੇ ਵਿੱਚ ਅੱਜ ਫਗਵਾੜਾ ਵਿਖੇ ਪਹੁੰਚੇ ਹਾਂ। ਸੰਤਾਂ ਵੱਲੋਂ ਕਿਸੇ ਵੀ ਸਮੇਂ ਅਸੀਂ ਜਦੋਂ ਵੀ ਕੋਈ ਸਾਨੂੰ ਲੋੜ ਪਈ ਹੈ ਤੇ ਇਹਨਾਂ ਨੇ ਹਮੇਸ਼ਾ ਲੋਕਾਂ ਦੀ ਭਲਾਈ ਨੂੰ ਦੇਖਦੇ ਹੋਏ ਸਾਨੂੰ ਮਦਦ ਕੀਤੀ ਹੈ। ਇਹ ਨਹੀਂ ਕਿ ਇੱਥੇ ਆਇਆਂ ਨੂੰ, ਭਵਨ ਤੇ ਵੀ ਜਦੋਂ ਇਹਨਾਂ ਦੇ ਚਰਨ ਪਏ, ਮੈਂ ਤਾਂ ਇਹ ਕਹੂੰਗਾ ਕਿ ਜਦੋਂ ਦੇ ਅਸੀਂ ਸੰਤਾਂ ਦੇ ਨਾਲ ਜੁੜੇ ਹਾਂ, ਜਿੱਦਾਂ ਕਿ ਉਪਦੇਸ਼ ਜਾਂ ਸਾਨੂੰ ਹੌਲੀ ਹੌਲੀ ਸੰਸਾਰਕ ਜੀਵਨ ਹੈ ਕੀ ਹੈ ਤੇ ਅਸੀਂ ਦੂਸਰੇ ਪਾਸੇ ਨੂੰ ਮੁੜਨਾ ਕਿੱਦਾਂ, ਉਹ ਸਾਨੂੰ ਹੌਲੀ ਹੌਲੀ ਜਾਂਚ ਜਿਹੜੀ ਹੈ, ਪਤਾ ਨਹੀਂ ਆਉਣੀ ਤਾਂ ਕਦੋਂ ਆ।
ਜੀ।
ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਵੀ ਉਹ ਬਖਸ਼ ਕਰ ਦੇਣ ਤਾਂ, ਕਿਰਪਾ ਕਰ ਦੇਣ ਤਾਂ ਆ ਜਾਂਦੀ ਹੈ। ਸੋ ਜਦੋਂ ਪਹਿਲਾਂ ਵੀ ਭਵਨ ਤੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ, ਉਦੋਂ ਵੀ ਸੰਤਾਂ ਵੱਲੋਂ ਉੱਥੇ ਚਰਨ ਪਾਏ ਗਏ, ਸੁਸਾਇਟੀ ਦੇ ਸੰਤਾਂ ਵੱਲੋਂ ਉੱਥੇ ਭਵਨ ਤੇ ਗਏ ਔਰ ਜਿਹੜਾ ਫਾਈਨੈਂਸ਼ੀਅਲ ਮਦਦ ਵੀ ਉਹ ਕੀਤੀ। ਹੁਣ ਵੀ ਜਦੋਂ ਅਸੀਂ ਕਿਤੇ ਡੇਰਿਆਂ 'ਚ ਆਉਂਦੇ ਹਾਂ ਤੇ ਜਿਹੜੀ ਸੰਤਾਂ ਨੇ ਗੱਲ ਕੀਤੀ ਹੈ ਕਿ ਫਾਈਨੈਂਸ਼ੀਅਲ ਮਦਦ ਉੱਥੇ ਹੀ ਕਰਨ ਦਾ ਫਾਇਦਾ ਜਿੱਥੇ ਲੋਕਾਂ ਲਈ ਕਿਤੇ ਲੱਗਦੀ ਹੋਵੇ।
ਬਹੁਤ।
ਤੇ ਮੇਰੀ ਹਮੇਸ਼ਾ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਪਾਸੇ ਨੂੰ ਜੇਕਰ ਤੋਰਿਆ ਹੋਇਆ ਤੇ ਸਤ ਸੰਤੋਖ ਜਿਹੜਾ ਮਨ ਦੇ ਵਿੱਚ ਜਿਵੇਂ ਤੁਸੀਂ ਦਿੱਤਾ ਹੋਇਆ ਇਦਾਂ ਹੀ ਕਾਇਮ ਰਵੇ, ਕਿਉਂਕਿ ਦੁਨੀਆ ਦੀ ਮਾਇਆ ਜਿਹੜੀ ਹੈ ਇਹ ਤਾਂ ਮੋਹਣੀ ਹੈ, ਲੇਕਿਨ ਜੇ ਗੁਰੂ ਦੀ ਕਿਰਪਾ ਹੋਵੇ ਤਾਂ ਫਿਰ ਉਹ ਜਿੱਦਾਂ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਵੀ ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਸੋ ਸੰਤ ਜਿਹੜੇ ਦੁਨੀਆ ਦੇ ਉੱਤੇ ਮਨੁੱਖਤਾ ਦੀ ਭਲਾਈ ਲਈ ਸੋਚਦੇ ਆ, ਇਹ ਬਹੁਤ ਵੱਡੀ ਗੱਲ ਹੈ। ਜਿਸ ਡੇਰੇ 'ਚ ਅਸੀਂ ਬੈਠੇ ਹਾਂ, ਸਤਿਗੁਰ ਗੋਬਿੰਦ ਦਾਸ ਜੀ, ਜਿਨ੍ਹਾਂ ਦਾ ਮੈਂ ਜੀਵਨ ਕੁਛ ਯਾਦ ਹੈ ਮੈਨੂੰ, ਪੜ੍ਹਿਆ ਮੈਂ ਹੈ ਸਾਰੀ ਲੇਕਿਨ ਜੋ ਉਹਨਾਂ ਦੇ ਵੇਲੇ ਸੰਗਤ ਨੇ ਦੇਖਿਆ, ਹੰਢਾਇਆ, ਇਸੇ ਕਰਕੇ ਸੰਗਤ ਜਿਹੜੀ ਹੈ ਉਹ ਫਿਰ ਡੇਰਿਆਂ ਦੇ ਵਿੱਚ ਪਹੁੰਚਦੀ ਹੈ।
ਜੀ,
ਨਹੀਂ ਤਾਂ ਸਾਡੇ ਅੱਜ ਦੇ ਪੜ੍ਹੇ ਲਿਖੇ ਕਹਿ ਦਿੰਦੇ ਆ ਵੀ ਡੇਰਿਆਂ 'ਚ ਹੈ ਕੀ ਹੈ, ਪਰ ਜਦੋਂ ਉਹ ਆਪ ਕਿਤੇ ਕਰਦੇ ਨਾ ਕੋਈ ਸਮਾਜ ਦਾ ਕੰਮ, ਉਹ ਕਹਿ ਕਹਿ ਕੇ ਥੱਕ ਜਾਂਦੇ ਲੋਕ, ਤਾਂ ਵੀ ਨਹੀਂ ਆਉਂਦੇ।
ਆਉਂਦੇ ਨਹੀਂ, ਬਿਲਕੁਲ।
ਪਰ ਡੇਰਿਆਂ ਦੇ ਵਿੱਚ ਸੰਤਾਂ ਦੀ ਕਿਰਪਾ ਦੇ ਨਾਲ ਜਿਹੜੀ ਸੰਗਤ ਦੀ ਆਸਥਾ ਹੁੰਦੀ ਹੈ, ਉਹਨਾਂ ਨੂੰ ਕਹਿਣਾ ਨਹੀਂ ਪੈਂਦਾ, ਉਹ ਆਪਣੇ ਆਪ ਪਹੁੰਚਦੇ, ਕਿਉਂਕਿ ਉਹਨਾਂ ਦਾ ਦਿਲ ਦਾ ਪਿਆਰ ਹੁੰਦਾ ਸੰਗਤ ਦਾ।
ਬਿਲਕੁਲ।
ਸੋ ਉਹਨਾਂ ਨੂੰ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਉਹਨਾਂ ਨੂੰ ਆ ਕੇ ਪ੍ਰਵਚਨ ਸੁਣਨ ਦਾ ਮੌਕਾ ਮਿਲਦਾ। ਸੋ ਅੱਜ ਅਸੀਂ ਸੰਤ ਦੇਸਰਾਜ ਜੀ ਮਹਾਰਾਜ ਦੇ ਫਿਰ ਦਰਬਾਰ ਦੇ ਵਿੱਚ ਉਹਨਾਂ ਦੇ ਦਰਸ਼ਨ ਕਰਨ ਲਈ ਪਹੁੰਚੇ ਹਾਂ, ਜਿਨ੍ਹਾਂ ਵੱਲੋਂ ਅੱਜ ਵੀ ਆਪਣੀ ਦਿਲ ਖੋਲ੍ਹ ਕੇ ਜਿਹੜੀ ਮਨੁੱਖਤਾ ਦੀ ਭਲਾਈ ਲਈ ਜਗ੍ਹਾ ਲਈ ਹੈ, ਉਹਦੇ ਲਈ ਮਦਦ ਉਹਨਾਂ ਨੇ ਦਿੱਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹ ਡੇਰੇ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਗੁਰੂ ਮਹਾਰਾਜ ਸੰਤਾਂ ਤੇ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਸੰਗਤ ਜਿਹੜੀ ਹੈ ਉਹਨੂੰ ਜਦੋਂ ਡੇਰੇ ਦੇ ਵਿੱਚ ਤਾਂ ਜੁੜਦੀ ਹੈ ਜਦੋਂ ਸੱਚ ਨਜ਼ਰ ਆਉਂਦਾ।
ਬਿਲਕੁਲ ਬਿਲਕੁਲ।
ਇਹ ਨਹੀਂ ਕਿ ਡੇਰੇ ਦੇ ਨਾਂ ਦੇ ਉੱਤੇ ਕੁਛ ਕਰੀ ਹੋਰ ਜਾਣਾ ਤੇ ਕਹਿਣਾ ਕੁਛ ਹੈ। ਸੋ ਕੁਛ ਕੁ ਡੇਰੇ ਮੈਂ ਡੇਰਿਆਂ 'ਚ ਘੁੰਮਦਾ ਆ, ਜਿੱਥੇ ਕਿ ਸਾਨੂੰ ਜਾ ਕੇ ਦੁੱਖ ਵੀ ਲੱਗਾ ਆ ਬੜਾ, ਅਸੀਂ ਦੇਖਦੇ ਵੀ ਆ। ਪਰ ਇਹ ਡੇਰੇ ਜਿਹੜੇ ਆ, ਜਿਵੇਂ ਇਸ ਅਸਥਾਨ ਦੀ ਆਪਾਂ ਗੱਲ ਕਰਦੇ ਆ, ਇੱਥੇ ਤਾਂ ਮੈਂ ਕਹਿੰਦਾ ਭਾਗਾਂ ਵਾਲਾ ਹੀ ਬੰਦਾ ਆ ਸਕਦਾ, ਕਿਉਂਕਿ ਮੈਂ ਖੁਦ ਦੁਆਬੇ ਨੂੰ ਬਿਲੋਂਗ ਕਰਦਾ ਕਰਕੇ
ਜੀ।
ਤੇ ਮੈਂ ਬਹੁਤ ਲੇਟ ਇੱਥੇ ਆਇਆ, ਪਰ ਜਦੋਂ ਦਾ ਮੈਂ ਆਇਆ ਉਦੋਂ ਦਾ ਮਨ ਜਿਹੜਾ ਆ ਉਹ ਲੱਗਾ ਵੀ ਵਾਕਈ ਸੰਤ ਜਿਹੜੇ ਸਾਡੇ, ਉਹਨਾਂ ਨੇ ਕਿੱਡੇ ਕਿੱਡੇ ਕੰਮ ਕੀਤੇ ਆ।
ਬਿਲਕੁਲ ਸੱਚ।
ਕਿਉਂਕਿ ਇਹ ਤਾਂ ਲੋਕ ਕਹਿ ਦਿੰਦੇ ਜਾਤ, ਜਾਤ ਤਾਂ ਸੰਤਾਂ ਦੀ ਕੋਈ ਹੁੰਦੀ ਨਹੀਂ, ਨਾ ਧਰਮ ਹੁੰਦਾ, ਨਾ ਬੋਲੀ ਹੁੰਦੀ, ਨਾ ਮਜ਼ਹਬ ਹੁੰਦਾ, ਨਾ ਇਲਾਕਾ ਹੁੰਦਾ।
ਧਰਮ।
ਉਹਨਾਂ ਦੇ ਵਿੱਚ ਤਾਂ ਪਰਮਾਤਮਾ ਦੇ ਦਿੱਤੇ ਹੋਏ ਦੈਵੀ ਗੁਣ ਹੁੰਦੇ ਆ। ਉਹ ਜੇ ਆ ਜਾਂਦੇ ਆ ਤੇ ਸੰਤ ਕਹਾਉਂਦੇ ਆ, ਨਹੀਂ ਤਾਂ ਫਿਰ ਸੰਸਾਰ ਕਾ ਬੰਦੇ ਆ, ਜੀਵ ਰਹਿ ਜਾਂਦੇ ਆ।
ਪਰਮ ਦੇਸਰਾਜ ਜੀ ਦੇ, ਪਰਮ ਸੰਤ ਦੇਸਰਾਜ ਜੀ ਨੂੰ ਵੀ ਆਪ ਜੀ ਨੂੰ ਭਰੋ ਮਜਾਰੇ ਕਿਹਾ ਸੀ ਵੀ ਭਾਈ ਤੁਸੀਂ ਆਏ ਨਹੀਂ, ਮੇਰੇ ਵੱਲੋਂ ਤਾਂ ਮਦਦ ਪੂਰੀ ਪੂਰੀ ਤਰ੍ਹਾਂ ਤਿਆਰ ਹੈ, ਪਰ ਤੁਸੀਂ ਨਹੀਂ ਆਏ। ਮਤਲਬ ਕੀ ਕਾਰਨ ਸੀਗਾ ਕਿ ਉਸ ਤੋਂ ਬਾਅਦ ਇੱਕਦਮ 3 ਕੁ ਮਹੀਨੇ ਦੀ ਵਿੱਚੋਂ ਬ੍ਰੇਕ ਪੈ ਗਈ? ਮੈਂ ਚਾਹੁੰਦਾ ਕਿ ਉਹ ਵੀ, ਕਿਉਂਕਿ ਇਸ ਸਮੇਂ ਪੂਰੀ ਦੁਨੀਆ ਤੁਹਾਨੂੰ ਸੁਣ ਰਹੀ ਹੈ, ਉਹਦਾ ਵੀ ਕਾਰਨ ਕਈਆਂ ਨੇ ਕੁਐਸਚਨ ਕੀਤੇ ਆ ਕਿ ਜੱਸਲ ਸਾਹਿਬ ਅੱਜ ਕੱਲ ਕਿਸ ਤਰ੍ਹਾਂ ਹੈ, ਤਬੀਅਤ ਕਿਸ ਤਰ੍ਹਾਂ ਹੈ, ਉਹਦੇ ਬਾਰੇ ਵੀ ਦੱਸ ਦਿਓ।
ਜਦੋਂ ਆਪਾਂ ਰਜਿਸਟਰੀ ਕਰਾਈ ਹੈ ਤੇ ਇਮੀਡੀਏਟਲੀ 14 ਅਪ੍ਰੈਲ ਜਿਹੜੀ ਨੇੜੇ ਆ ਗਈ ਸੀ ਤੇ ਪ੍ਰੋਗਰਾਮ 5-7 ਰੱਖੇ ਹੋਏ ਸੀ।
ਜੀ।
ਉਹ ਪ੍ਰੋਗਰਾਮ ਜਦੋਂ ਆਪਾਂ 15-16 ਨੂੰ ਅਪ੍ਰੈਲ ਨੂੰ ਖਤਮ ਹੋਏ ਤੇ 17 ਨੂੰ ਮੈਂ ਚੈੱਕਅਪ ਕਰਾਇਆ ਤਾਂ ਡਾਕਟਰ ਕਹਿੰਦੇ ਵੀ ਆਪਰੇਸ਼ਨ ਕਰਨਾ ਪੈਣਾ ਅੱਖ ਦਾ। 23 ਅਪ੍ਰੈਲ ਨੂੰ ਆਪਾਂ ਆਪਰੇਸ਼ਨ ਕਰਾ ਲਿਆ ਉਹ, ਲੇਕਿਨ ਕੰਮ ਖਰਾਬ ਹੋ ਗਿਆ ਵਿੱਚ, ਕਿਉਂਕਿ ਭਾਵੁਕਤਾ ਦੇ ਤੌਰ ਤੇ ਫਿਰ ਆਪਾਂ ਇੱਕ ਅੱਧੀ ਜਗ੍ਹਾ ਚਲੇ ਗਏ ਕਿਤੇ।
ਜੀ।
ਪਰ ਉਹ 3 ਕੁ ਮਹੀਨੇ ਦੀ ਜਿਹੜੀ ਬ੍ਰੇਕ ਪਈ, ਉਹ ਲੋਕਾਂ ਨੂੰ ਵੀ ਲੱਗਣ ਲੱਗ ਪਿਆ ਵੀ ਪਤਾ ਨਹੀਂ ਇਹਨਾਂ ਨੇ ਜਗ੍ਹਾ ਜਿਹੜੀ ਲਈ ਆ, ਹੁਣ ਇਹ ਆਰਾਮ ਚੈਨ ਨਾਲ ਬੈਠ ਗਏ, ਕੁਛ ਕਰ ਨਹੀਂ ਰਹੇ।
ਬਿਲਕੁਲ।
ਲੇਕਿਨ ਮੈਂ ਵੀ ਇਹ ਗੱਲ ਅੱਜ ਬੜੇ ਦੁੱਖ ਨਾਲ ਕਹਿਣਾ ਕਿ ਉਹ ਬ੍ਰੇਕ ਜਿਹੜੀ ਇਕੱਲੀ ਮੇਰੇ ਵਾਲੀ ਹੋਣੀ ਚਾਹੀਦੀ ਸੀ, ਬਾਕੀ ਜਿਹੜੀ ਸੁਸਾਇਟੀ ਕੰਮ ਕਰਦੀ ਰਹਿਣੀ ਚਾਹੀਦੀ ਸੀ, ਉਹਨਾਂ ਦੀਆਂ ਮੀਟਿੰਗਾਂ ਚੱਲਣੀਆਂ ਚਾਹੀਦੀਆਂ ਸੀ, ਤਾਂ ਹੀ ਕੁਝ ਬਣ ਸਕਦਾ।
ਬਿਲਕੁਲ।
ਕਿਉਂਕਿ ਬੈਠੇ ਤਾਂ ਰਹਿਣਾ ਨਹੀਂ, ਜਾਣਾ ਤਾਂ ਹੈਗਾ ਹੀ ਆ।
ਜੀ।
ਪਰ ਉਹ 3 ਮਹੀਨੇ ਦੀ ਬ੍ਰੇਕ ਨੇ ਕਈ ਲੋਕਾਂ ਦੇ ਵਿੱਚ ਕੁਐਸਚਨ ਖੜੇ ਕਰ ਦਿੱਤੇ। ਤੇ ਮਹਾਰਾਜ ਜੀ ਨੇ ਵੀ ਉਹ ਚਲੋ ਹੁਣ ਜਦੋਂ ਅਸੀਂ ਭਰੋ ਮਜਾਰੇ ਮਿਲੇ, ਉਹਨਾਂ ਦਾ ਕਹਿੰਦੇ ਹੁੰਦੇ ਕਿਹਾ ਸਾਡੇ ਲਈ ਬਹੁਤ ਵੱਡੀ ਗੱਲ ਆ।
ਜੀ ਜੀ। ਬਹੁਤ ਵੱਡੀ।
ਤੇ ਇਸ ਕਰਕੇ ਉਹ 3-4 ਮਹੀਨੇ ਜਿਹੜੀ ਬ੍ਰੇਕ ਪਈ, ਉਹਨਾਂ ਕਰਕੇ ਉਹ ਸੰਤਾਂ ਨੂੰ ਵੀ ਲੱਗਾ ਵੀ ਇਹ ਦੁਬਾਰਾ ਆਏ ਨਹੀਂ, ਪਰ ਮੌਕਾ ਨਹੀਂ ਮਿਲ ਸਕਿਆ। ਅਦਰਵਾਈਜ਼ ਅਸੀਂ ਇਹ ਨਹੀਂ ਵੀ ਇਹਨਾਂ ਕਰਕੇ ਚੀਜ਼ਾਂ ਕਰਕੇ ਆਉਣਾ, ਸਾਡੇ ਅਸੀਂ ਤਾਂ ਭਾਗਾਂ ਵਾਲੇ ਸਮਝਦੇ। ਮੈਂ ਤਾਂ ਜਦੋਂ ਆਉਣਾ, ਜਿਹੜੇ ਫਗਵਾੜੇ ਦੇ ਵਿੱਚ ਬੰਦੇ ਜਾਣਦੇ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਦਰਸ਼ਨ ਆ ਕੇ ਕਰੋ। ਜਿਵੇਂ ਅੱਜ ਰਾਜ ਕੁਮਾਰ ਜੀ ਨਾਲ ਆਏ ਆ, ਉਦੋਂ ਵੀ ਆਪਣੇ ਨਾਲ ਆਏ ਸੀਗੇ।
ਰਾਜਕੁਮਾਰ ਜੀ ਪਹੁੰਚੇ ਹੋਏ। ਜੀ ਜੀ।
ਫਿਰ ਆਪਾਂ ਉਹ ਜਿਹੜਾ ਮੁੰਡਾ ਲਾਈਨਮੈਨ ਉਹਨੂੰ ਵੀ ਕਿਹਾ, ਅੱਜ ਟੈਲੀਫੋਨ ਕੀਤਾ ਸੀ, ਹੋਰ ਵੀ ਜਿਹੜੇ ਨਾਲ ਆਉਂਦੇ ਆ।
ਸੁਖਦੇਵ ਜੀ।
ਸੋ ਸਾਡਾ ਹੁੰਦਾ ਵੀ ਚਲੋ ਆਪਾਂ ਜੇ ਆਪਣੇ ਜਾਣਾ ਗੁਰੂ ਘਰ ਦੇ ਵਿੱਚ ਤੇ ਚੰਗੀ ਗੱਲ ਆ ਵੀ ਚਲੋ ਕਿਸੇ ਕੋਈ ਬੰਦਾ ਦਰਸ਼ਨ ਕਰਕੇ ਕੀ ਪਤਾ ਮਨ ਕਦੋਂ ਮੁੜ ਜਾਣਾ।
ਬਿਲਕੁਲ, ਬਿਲਕੁਲ। ਸੋ ਦੋਸਤੋ, ਅੱਜ ਅਸੀਂ ਪਰਮ ਸੰਤ 108 ਬਾਬਾ ਗੋਬਿੰਦ ਦਾਸ ਜੀ ਦੇ ਦਰਬਾਰ ਦੇ ਵਿੱਚ ਮੌਜੂਦ ਹਾਂ। ਜੱਸਲ ਸਾਹਿਬ ਹਮੇਸ਼ਾ ਵਾਸਤੇ ਜਦੋਂ ਵੀ ਅਸੀਂ ਇਸ ਏਰੀਏ ਦੇ ਵਿੱਚ ਆਈਦਾ ਹੈ ਤਾਂ ਇਸ ਦਰਬਾਰ ਦੇ ਵਿੱਚ ਆਉਣਾ ਕਦੇ ਨਹੀਂ ਭੁੱਲਦੇ ਉਹ। ਇਹ ਵਕਤ ਦੀ ਗੱਲ ਹੈ ਕਿ 3 ਮਹੀਨੇ ਆਪਰੇਸ਼ਨ ਤੋਂ ਬਾਅਦ ਕਿਤੇ ਨਾ ਕਿਤੇ ਰੈਸਟ ਕੀਤੀ ਗਈ, ਘਰ ਬੈਠ ਕੇ। ਡਾਕਟਰਾਂ ਨੇ ਇਹ ਕਿਹਾ ਕਿ ਤੁਸੀਂ ਬਾਹਰ ਬਿਲਕੁਲ ਨਹੀਂ ਜਾਣਾ, ਬੋਲਣਾ ਨਹੀਂਗਾ ਔਰ ਕਿਸੇ ਨਾਲ ਜ਼ਿਆਦਾ ਰਾਬਤਾ ਕਾਇਮ ਨਹੀਂ ਰੱਖਣਾ। ਉਸ ਦੇ ਬਾਵਜੂਦ ਵੀ ਜੱਸਲ ਸਾਹਿਬ ਫੋਨ ਦੇ ਨਾਲ ਇਨ ਟੱਚ ਰਹਿੰਦੇ ਨੇ ਔਰ ਲੋਕਾਂ ਦੇ ਨਾਲ ਵਿਚਰਦੇ ਰਹਿੰਦੇ ਨੇ। ਔਰ ਅੱਜ ਅਸੀਂ ਇਸ ਦਰਬਾਰ ਦੇ ਵਿੱਚ ਬੈਠੇ ਹਾਂ। ਪਿਛਲੀ ਵਾਰ ਸਾਨੂੰ ਪੂਰਾ ਮੇਲਾ ਜਿਹੜਾ ਸੀਗਾ ਉਹ ਕਵਰ ਕਰਨ ਦਾ ਮੌਕਾ ਮਿਲਿਆ ਔਰ ਸੰਗਤ ਠਾਠਾ ਮਾਰਦਾ ਇਕੱਠ ਅਸੀਂ ਆਪ ਵੇਖਿਆ ਔਰ ਪੂਰੇ ਦਾ ਪੂਰਾ ਉਸ ਨੂੰ ਕੈਪਚਰ ਕੀਤਾ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ।